ਕੀ ਗੱਲ, ਇਹਦੇ ਕੋਲ ਜ਼ਿਆਦਾ ਪੈਸਾ ਹੈ? ਇਹਨੂੰ ਤਾਂ ਮੈਂ ਇਕੱਲਾ ਹੀ ਖਰੀਦ ਲਵਾਂਗਾ।
ਤੁਹਾਡੇ ਕੋਲ ਇੰਨਾ ਪੈਸਾ ਹੈ, ਤੁਸੀਂ ਕੰਗਣਾ ਖਰੀਦ ਲਓ?
ਹਾਂਜੀ, ਮੈਂ kangana ranaut ਨੂੰ ਮੈਂ ਖਰੀਦ ਲਾਂਗਾ, ਜਿੱਥੇ ਮਰਜ਼ੀ ਬੋਲੀ ਲਾਵੇ।
ਕਾਹਦਾ ਬਿਜ਼ਨਸ ਹੈ ਤੁਹਾਡਾ? ਕਿਤੇ ਕੱਲ ਨੂੰ ਮਖੌਲ ਨਾ ਬਣਾ।
ਹਾਂਜੀ, ਬਿਲਕੁਲ ਜੀ ਬਿਲਕੁਲ, ਮੇਰਾ ਬਿਜ਼ਨਸ ਖੇਤੀਬਾੜੀ ਹੈ। ਤੇ ਇਸ ਤੇ ਪਰਚਾ ਦਰਜ ਕੀਤਾ ਜਾਵੇ kangana ranaut ਤੇ, ਕਿਉਂਕਿ ਇਹਨੇ ਸਾਨੂੰ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਿਆ। ਇਹ ਪੱਗ ਦੇਖ ਕੇ, ਸਾਡਾ ਦਾੜਾ ਦੇਖ ਕੇ ਇਹ ਸਾਨੂੰ ਅੱਤਵਾਦੀ ਤੇ ਵੱਖਵਾਦੀ ਦੱਸਦੀ ਹੈ। ਤੇ ਜਿਹੜੇ ਬੀਬਾ kulwinder kaur ਨੇ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ। ਉਹਨੂੰ ਡਿਊਟੀ ਦੇ ਦੌਰਾਨ ਉਹਨੂੰ ਹੈਰਾਨ ਕੀਤਾ ਗਿਆ।
ਸੋ ਕੁਲਵਿੰਦਰ ਦੇ ਹੱਕ ਦੇ ਵਿੱਚ ਕਿਸਾਨ ਵੱਡੀ ਗਿਣਤੀ 'ਚ ਇਕੱਠੇ ਹੋਏ, ਤਾਂ ਸਪੈਸ਼ਲ ਲੋਕ ਵੀ ਪਹੁੰਚੇ ਨੇ। ਬਾਈ ਸਤਿ ਸ਼੍ਰੀ ਅਕਾਲ, ਪਟਿਆਲੇ ਤੋਂ ਆਏ ਹੋ ਤੁਸੀਂ ਇੰਨੀ ਦੂਰੋਂ?
ਅਸੀਂ ਆਏ ਜੀ ਪਿੰਡ ਰਸੂਲਪੁਰ ਜੌੜਾ, ਜ਼ਿਲ੍ਹਾ ਪਟਿਆਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਪਟੇੜੀ ਕਲਾਂ। ਤੇ ਅਸੀਂ ਆਏ ਹਾਂ ਸਾਡੀ ਬੀਬਾ kulwinder kaur ਦੇ ਹੱਕ ਦੇ ਵਿੱਚ। ਸਾਡੀ ਬੀਬਾ kulwinder kaur ਨੂੰ ਗਲਤ ਫਸਾਇਆ ਜਾ ਰਿਹਾ ਹੈ। kangana ranaut ਸਦਾ ਹੀ ਵਿਵਾਦਿਤ ਬਿਆਨ ਦਿੰਦੀ ਹੈ, ਇਹ ਸਾਨੂੰ ਅੱਤਵਾਦੀ ਦੱਸਦੀ ਹੈ, ਵੱਖਵਾਦੀ ਦੱਸਦੀ ਹੈ। ਤੇ ਜਿਹੜੇ ਬੀਬਾ kulwinder kaur ਨੇ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ। ਉਹਨੂੰ ਡਿਊਟੀ ਦੇ ਦੌਰਾਨ ਉਹਨੂੰ ਹੈਰਾਨ ਕੀਤਾ ਗਿਆ। ਇਸ ਕਰਕੇ ਅਸੀਂ ਬੀਬਾ kulwinder kaur ਨੂੰ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਉਹਦੇ ਹੱਕ ਵਿੱਚ ਆਏ ਹਾਂ। ਉਹਨੂੰ ਇਨਸਾਫ ਦਿੱਤਾ ਜਾਵੇ ਤੇ ਇਸ ਤੇ ਪਰਚਾ ਦਰਜ ਕੀਤਾ ਜਾਵੇ kangana ranaut ਤੇ, ਕਿਉਂਕਿ ਇਹਨੇ ਸਾਨੂੰ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਿਆ। ਕਿਉਂਕਿ ਸਾਨੂੰ ਇਹਨੇ ਵਾਰ-ਵਾਰ ਕਦੀ ਵੱਖਵਾਦ, ਕਦੀ ਕਿਸਾਨਾਂ ਦੀਆਂ ਜਿਹੜੀਆਂ ਬੀਬੀਆਂ ਨੇ ਸਾਡੀਆਂ ਮਾਤਾਵਾਂ, ਉਹਨਾਂ ਨੂੰ ਕਿਹਾ ਵੀ ਇਹ 100-100 ਰੁਪਈਏ ਤੇ ਆਉਂਦੀਆਂ ਨੇ, ਕੀ ਗੱਲ, ਇਹਦੇ ਕੋਲ ਜ਼ਿਆਦਾ ਪੈਸਾ ਹੈ? ਇਹਨੂੰ ਤਾਂ ਮੈਂ ਇਕੱਲਾ ਹੀ ਖਰੀਦ ਲਵਾਂਗਾ।
ਤੁਹਾਡੇ ਕੋਲ ਇੰਨਾ ਪੈਸਾ ਹੈ, ਤੁਸੀਂ ਕੰਗਣਾ ਖਰੀਦ ਲਓ?
ਹਾਂਜੀ, ਮੈਂ kangana ranaut ਨੂੰ ਮੈਂ ਖਰੀਦ ਲਾਂਗਾ, ਜਿੱਥੇ ਮਰਜ਼ੀ ਬੋਲੀ ਲਾਵੇ ਆਪਦੀ। ਹਾਂਜੀ ਹਾਂਜੀ।
ਕਾਹਦਾ ਬਿਜ਼ਨਸ ਹੈ ਤੁਹਾਡਾ? ਕਿਤੇ ਕੱਲ ਨੂੰ ਮਖੌਲ ਨਾ ਬਣਾਵੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਮੇਰਾ ਬਿਜ਼ਨਸ ਖੇਤੀਬਾੜੀ ਹੈ। ਸਾਡਾ ਖੇਤੀਬਾੜੀ ਬਿਜ਼ਨਸ, ਸਾਡਾ ਕਿਸਾਨੀ, ਅਸੀਂ ਜੱਦੀ ਪੁਸ਼ਤੀ ਕਿਸਾਨੀ ਆ। ਤੇ ਇਹ kangana ranaut ਆਟਾ ਕਿਹਦਾ ਖਾਂਦੀ ਹੈ? ਇਹ ਕਿਹੜੀ ਚੀਜ਼ ਦਾ ਆਟਾ ਖਾਂਦੀ ਹੈ, ਇਹ ਵੀ ਦੱਸ ਦੇਵੇ। ਇਹ ਬ੍ਰੈਡ ਜਿਹੜੇ ਖਾਂਦੀ ਹੈ ਉਹ ਕਿੱਥੋਂ ਆਉਂਦੇ ਨੇ? ਇਹ ਕੀ ਖਾਂਦੀ ਹੈ ਉਹ ਵੀ ਦੱਸ ਦੇਵੇ। ਇਸ ਨੇ ਸਾਡੇ ਕਿਸਾਨਾਂ ਨੂੰ ਗਲਤ ਬੋਲਿਆ, ਸਾਡੇ ਪੰਜਾਬੀਆਂ ਨੂੰ ਇਹ ਪੱਗ ਦੇਖ ਕੇ, ਸਾਡਾ ਦਾੜਾ ਦੇਖ ਕੇ ਇਹ ਸਾਨੂੰ ਅੱਤਵਾਦੀ ਤੇ ਵੱਖਵਾਦੀ ਦੱਸਦੀ ਹੈ। ਇਸ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹ ਬੀਜੇਪੀ 'ਚ ਆ ਕੇ ਬੀਜੇਪੀ ਸਰਕਾਰ ਸਾਨੂੰ ਦੁਬਾਰਾ ਚੈਲੰਜ ਕਰ ਰਹੀ ਹੈ।
ਬਿਲਕੁਲ ਬਾਈ, ਕਿਹੜੀ ਚੀਜ਼ ਹੈ ਇਹੋ ਜਿਹੀ ਤੁਹਾਡੇ ਮਨ ਦੇ ਵਿੱਚ ਕਿ ਜਿਹੜੇ ਸਰੀਰਕ ਤੌਰ ਤੇ ਨਹੀਂ ਚੱਲ ਪਾਉਂਦੇ ਲੋਕ ਘਰਾਂ 'ਚ ਹੁੰਦੇ ਨੇ, ਆਮ ਲੋਕ ਘਰਾਂ ਦੇ ਵਿੱਚ ਨੇ, ਤਾਂ ਤੁਸੀਂ ਉਹ ਆਰਾਮ ਤਿਆਗ ਕੇ, ਉਹ ਚੀਜ਼ਾਂ ਤਿਆਗ ਕੇ ਭਰ ਗਰਮੀ ਦੇ ਵਿੱਚ ਇੱਥੇ ਆਏ ਹੋ?
ਇਹ ਜਿਹੜੀ kangana ranaut ਹੈ ਨਾ, ਉਹਨੂੰ ਚਾਹੀਦਾ ਵੀ ਆ ਕੇ ਸਾਡੇ ਬਰਾਬਰ ਇੱਥੇ 45 ਡਿਗਰੀ ਦੇ ਵਿੱਚ ਖੜ ਕੇ ਦਿਖਾਏ। ਅਸੀਂ ਕਿਸਾਨ ਆ, ਕਿਸਾਨ, ਅਸੀਂ ਅੰਨ ਉਗਾਉਂਦੇ ਆ, ਅਸੀਂ ਅੰਨ ਪੈਦਾ ਕਰਦੇ ਆ, ਅਸੀਂ ਦੁਨੀਆ ਦਾ ਢਿੱਡ ਭਰਦੇ ਆ। ਸਾਨੂੰ ਅੱਤਵਾਦੀ ਤੇ ਵੱਖਵਾਦੀ ਦੱਸਿਆ ਜਾਂਦਾ।
ਹਾਂਜੀ ਹਾਂ, ਬਹੁਤ ਮਨ ਦੁਖਦਾ ਜੀ। ਇਹ ਸਾਡੀ ਬੀਬਾ kulwinder kaur ਨੂੰ ਇਹਨੇ ਚੜਾਇਆ, ਇਹਨੇ ਜਾਣ ਕੇ ਉਹਨੂੰ ਕੰਪੈਲ ਕੀਤਾ, ਉਹਨੂੰ ਆਪਦੇ ਉੱਤੇ ਇਹਨੇ ਗਲਤ ਉਹ ਕਰਨ ਵਾਸਤੇ ਇਹਨੇ ਵਿਵਾਦਿਤ ਬਿਆਨ ਦਿੰਦੀ ਹੈ ਸੁਰਖੀਆਂ 'ਚ ਰਹਿਣ ਵਾਸਤੇ।
ਸੁਰਖੀਆਂ 'ਚ ਰਹਿਣ ਦੇ ਲਈ ਵਿਵਾਦਿਤ ਬਿਆਨ ਦਿੰਦੀ ਹੈ। ਬਾਈ, ਕੀ ਨਾਮ ਦੱਸਿਆ ਸੀ ਤੁਸੀਂ?
ਮੰਗਾ ਸਿੰਘ ਜੀ, ਰਸੂਲਪੁਰ ਜੋੜਾ।
ਮੰਗਾ ਸਿੰਘ ਰਸੂਲਪੁਰ ਜੋੜਾ ਕਹਿੰਦੇ ਕੰਗਣਾ ਖਰੀਦ ਲਊਂਗਾ ਇੱਕ ਵਾਰੀ ਬੋਲੀ ਹੋਵੇ, ਕਿਉਂਕਿ ਕੰਗਣਾ ਦੇ ਬਿਆਨਾਂ ਤੋਂ ਦੁਖੀ ਨੇ। ਕੰਗਣਾ ਨੇ ਜੋ ਬਿਆਨ ਦਿੱਤੇ ਉਸ ਤੋਂ ਦੁਖੀ ਅੱਜ ਕੁਲਵਿੰਦਰ ਦੇ ਹੱਕ ਦੇ ਵਿੱਚ ਆਏ ਸੀਗੇ ਤੇ ਇੱਕ ਵੱਡਾ ਬਿਆਨ ਦੇ ਗਏ ਨੇ। ਤੁਸੀਂ ਉਹਨਾਂ ਦੀ ਗੱਲਬਾਤ ਵੀ ਸੁਣੀ ਤੇ ਕਹਿੰਦੇ ਵੀ ਇਹੋ ਜਿਹੇ ਬਿਆਨ ਨਹੀਂ ਹੋਣੇ ਚਾਹੀਦੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।